ਟ੍ਰੇਨ 'ਚ ਬੈਠੇ ਹੋ ਕਦੇ ਪਹਿਲਾਂ? ਟ੍ਰੇਨ 'ਚ ਬੈਠੇ ਹੋ ਕਦੇ ਪਹਿਲਾਂ ਤੁਸੀਂ? ਹੈਂ? ਫਾਈਨਲੀ ਸੌਰਵ ਆ ਗਿਆ ਸਾਡੇ ਕੋਲੇ ਹੁਣ।
ਫਾਈਨਲੀ।
ਫਾਈਨਲੀ, ਹਾਂ ਫਾਈਨਲੀ। ਹਾਂਜੀ, ਆਹ ਬੰਦੇ ਨੇ ਜਗਾਇਆ ਜੀ, ਆਹ ਬੰਦੇ ਨੇ।
ਵਧੀਆ ਤੋਂ ਫੀਲ ਕਰੋਗੇ।
ਆਹ ਦੇਖ ਲਓ ਚੰਗੀ ਤਰ੍ਹਾਂ ਇਹਦੀ ਸ਼ਕਲ ਦੇਖ ਲਓ। ਗਰਿਮਾ ਆ ਗਈ ਉੱਠ ਕੇ, ਬਰੱਸ਼ ਕਰਨ ਆਈ ਹੈਗੀ।
ਹੂੰ ਨਾ, ਇਹ ਤਾਂ ਹੈ ਹੀ ਨਹੀਂ। ਕਾਹਨੂੰ ਪਾ ਲਿਆ?
ਲੱਭੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵੇਰ ਹੋ ਗਈ ਸੀਗੀ ਬੜੇ ਤੇ ਪਹੁੰਚੇ ਪਤਾ ਨਹੀਂ ਕਿੱਥੇ ਆ। ਬੱਚੇ ਹਰੇ ਸੁੱਤੇ ਪਏ ਨੇ, ਦੇਖਦੇ ਆ ਕਿੱਥੇ ਆ। ਵੈਸੇ ਮੇਰੇ ਖਿਆਲ ਚ ਮਲਵਾੜ ਦੇ ਨੇੜੇ ਤੇੜੇ ਹੋਵਾਂਗੇ ਕਿਤੇ।
ਵਧੀਆ ਸਵਾਦ का।
ਹਾਂਜੀ, ਬਲਜਿੰਦਰ ਵੀ ਉੱਠ ਖੜੀ ਸੀ ਤੇ ਪਾਣੀ ਵਗੈਰਾ ਪੀ ਲਿਆ ਸੀ, ਵਾਸ਼ਰੂਮ ਜਾ ਆਏ ਸੀਗੇ। ਚਾਹ ਦੀ ਉਡੀਕ ਕਰਦੇ ਆਂਗੇ, ਮੱਠੀਆਂ ਖਾਵਾਂਗੇ, ਇੱਕ ਅੱਧਾ ਬਿਸਕਟ ਖਾਵਾਂਗੇ ਨਾਲ। ਤੇ ਕੂਲਿੰਗ ਬਹੁਤ ਕੀਤੀ ਸੀ ਏਸੀ ਦੀ। ਉਹਨੂੰ ਕਹਿੰਦੇ ਆ ਭਾਈ ਨੂੰ ਠੰਡ ਲੱਗੀ ਜਾਂਦੀ ਆ ਰਾਤ ਦੀ, ਬਹੁਤ ਜ਼ਿਆਦਾ ਠੰਡ ਲੱਗੀ ਸਾਰੀ ਰਾਤ ਵੀ।
गर्मा गर्म पानी करा एकदम, फिर रुक नहीं आए, ठंडा एकदम बढ़िया हो गया, बढ़िया एकदम है।
ਲਓ ਜੀ, ਚਾਹ ਆ ਗਈ। ਹਾਂਜੀ, ਜਲਗਾਂਵ ਸਟੇਸ਼ਨ ਤੇ ਆ ਗਏ ਜੀ ਅਸੀਂ।
ਥੱਲੇ ਕੀ ਕਰਨਾ ਉਤਰ ਕੇ?
ये दो दो चार डब्बे और होने।
ਆ ਜੀ, ਚਾਹ ਪੀ ਲੋ।
ਗਰਿਮਾ ਆ ਗਈ ਉੱਠ ਕੇ, ਬਰੱਸ਼ ਕਰਨ ਆਈ ਹੈਗੀ।
ਹੂੰ ਨਾ, ਇਹ ਤਾਂ ਹੈ ਹੀ ਨਹੀਂ। ਫਿਰ ਜਾ ਇੱਧਰ ਪਾ ਲਿਆ। ਕਾਹਨੂੰ ਪਾ ਲਿਆ?
ਲੱਭੇ?
ਚੱਕਿਆ ਵੀ ਸੀਗਾ ਪੇਸਟ।
ਇਹ ਚ ਨਾ ਹੋਵੇ।
ਨਹੀਂ ਹੈਗਾ, ਹੈਗਾ ਇਹ ਚ ਹੋਊਗਾ, ਇਹ ਚ ਹੋਊਗਾ। ਹੂੰ
ਟੁੱਥਪੇਸਟ ਨਹੀਂ ਲੱਭ ਰਿਹਾ ਹੈਗਾ।
ਸਮਾਨ ਹੀ ਇੰਨਾ ਹੋ ਗਿਆ ਸੀ, ਸਾਰਾ ਕੁਝ ਖਾਲੀ ਕਰਨਾ ਪੈਣਾ ਹੁਣ। ਰੁਕ ਰੁਕ।
ਬਹਿ ਜਾ ਇੱਥੇ, ਬੈਠ ਜਾ ਉਹਦੇ ਸਾਹਮਣੇ। ਦੇਖੋ, ਆਹ ਬੰਦੇ ਨੂੰ ਦਿਖਦਾ ਨਹੀਂਗਾ, ਫਿਰ ਵੀ ਸਮਾਨ ਵੇਚਦਾ ਫਿਰਦਾ, ਕਿੰਨੀ ਮਿਹਨਤ ਕਰਦਾ ਇਹ ਡੱਬੇ 'ਚ। ਆ ਦੇਖੋ, ਅੱਜ ਵੀ ਬਲਦਾਂ ਨਾਲ ਖੇਤੀ ਕਰਦੇ ਆ ਇਹ ਬੰਦੇ। ਆ ਗੱਡਾ ਖੜਾ ਦੇਖ ਲਓ, ਦੋ ਬਲਦਾਂ ਵਾਲਾ ਪਿੱਛੇ। ਉਹ ਮਿਹਨਤ ਆਪ ਕਰਦੇ, ਕੋਈ ਵੀ ਬਾਹਰਲੀ ਲੇਬਰ ਨਹੀਂ ਹੈਗੀ ਇਹਨਾਂ ਦੀ, ਆਪ ਹੀ ਮਿਹਨਤ ਕਰਦੇ ਆ ਸਾਰੇ। ਜਿਹਦੀ ਜ਼ਮੀਨ ਆਪ ਹੀ ਖੇਤੀ ਕਰਦਾ, ਐ ਨਹੀਂ ਹੈਗਾ ਕੋਈ ਬਾਹਰੋਂ ਲੇਬਰ ਆਊਗੀ ਜਿਵੇਂ ਆਪਣੇ ਆਉਂਦੀ ਹੈ ਯੂਪੀ ਤੋਂ, ਬਿਹਾਰ ਤੋਂ, ਇਸ ਤਰ੍ਹਾਂ ਕੁਝ ਨਹੀਂ ਹੈਗਾ। ਸਾਰੀ ਖੇਤੀ ਆਪ ਕਰਦੇ ਆ ਆਪਣੇ ਹੱਥੀਂ।
ਹਾਂਜੀ, ਬ੍ਰੇਕਫਾਸਟ ਕਰਨ ਲੱਗੇ ਸੀਗੇ। ਦਹੀਂ ਲੈ ਲਿਆ ਸੀਗਾ ਅਸੀਂ, ਚਾਲੀ ਰੁਪਏ ਦਾ ਮਿਲਿਆ ਇਹ ਇੱਕ, ਹੈ ਕੁਛ ਵੀ ਨਹੀਂ ਕੁਆਂਟੀਟੀ ਇਹਦੀ ਜ਼ਿਆਦਾ। ਤੇ ਪਰੌਂਠੇ ਤਾਂ ਅਸੀਂ ਕੱਲ੍ਹ ਹੀ ਪੈਕ ਕਰਾ ਲਏ ਸੀ, ਵਧੀਆ ਪਏ ਨੇ ਹਲੇ ਉਹ। ਜੀ ਫਾਈਨਲੀ ਸੌਰਵ ਆ ਗਿਆ ਸਾਡੇ ਕੋਲੇ ਹੁਣ।
ਫਾਈਨਲੀ।
ਫਾਈਨਲੀ, ਹਾਂ ਫਾਈਨਲੀ। ਕੀ ਟਾਈਮ ਹੋ ਗਿਆ? ਸਾਢੇ ਦਸ, ਸਾਢੇ ਦਸ ਵਜੇ, ਦਸ ਪੈਂਤੀ ਤੇ ਸੌਰਵ ਆ ਗਿਆ।
ਸਾਢੇ ਦਸ ਹੋ ਗਏ। ਨਹੀਂ, ਪਰੌਂਠੇ ਲੈਣ ਆਇਆ ਸੀ ਮੈਂ, ਮਿਲ ਕੇ ਗਿਆ ਸੀ ਤਾਂ ਬਹਿ ਕੇ ਗਿਆ ਸੀ ਭਾਬੀ, ਗੱਲਾਂ ਬਾਤਾਂ ਮਾਰ ਕੇ ਗਿਆ ਸੀ
ਹਾਂ,
ਹਾਂ।
ਮੈਂ ਤਾਂ ਸਵੇਰੇ।
ਕਦੋਂ? ਹਾਂ, ਸਵੇਰੇ ਆਇਆ ਸੀਗਾ। ਹਾਂ ਹਾਂ, ਠੀਕ ਹੈ ਜੀ।
ਮਾਰਨਿੰਗ ਤੁਹਾਨੂੰ ਮੈਂ ਹੀ ਜਗਾਇਆ। ਮੈਂ ਮੈਂ ਕਿਹਾ ਮੈਨੂੰ ਦੇਖ ਕੇ ਉੱਠੋਗੇ ਤੇ ਵਧੀਆ ਤੋਂ ਫੀਲ ਕਰੋਗੇ।
ਹਾਂ ਜੀ, ਆਹ ਬੰਦੇ ਨੇ ਜਗਾਇਆ ਜੀ, ਆਹ ਬੰਦੇ ਨੇ। ਆਹ ਦੇਖ ਲਓ ਚੰਗੀ ਤਰ੍ਹਾਂ, ਇਹਦੀ ਸ਼ਕਲ ਦੇਖ ਲਓ, ਆਹ ਬੰਦੇ।
ਉਧਰ ਮਾਰੋ ਜਰਾ।
ਹਾਂ, ਦੇਖੋ ਫਿਰ ਰੇਲਵੇ ਦਾ ਵਿਸਤਾਰ ਹੈ, ਤਰੱਕੀ ਤੇ ਰੇਲਵੇ ਪੂਰੀ।
ਰੇਲਵੇ ਸੁਧਾਰ, ਸਾਡੀ ਰੇਲਵੇ ਨਾ, ਅਸੀਂ ਪੂਰਾ ਸਹਿਯੋਗ ਦੇ ਰਹੇ ਹਾਂ ਸੁਧਾਰ 'ਚ।
ਆ ਝੰਡਾ ਦੇਖੋ ਦੇਸ਼ ਦਾ। ਖਾਂਡਵਾ ਆ ਗਿਆ, ਖਾਂਡਵਾ। ਇੱਥੇ ਲੰਗਰ ਕਹਿ ਰਿਹਾ ਸੀ ਤੂੰ ਆਊਗਾ ਕਰੋ। ਇਹ ਬੰਦਾ ਕਹਿ ਰਿਹਾ ਸੀ ਇੱਥੇ ਲੰਗਰ ਮਿਲੂਗਾ।
ਮੈਂ ਕਿਹਾ ਸੀ ਮੈਂ ਕਿਹਾ ਸੀ ਸ਼ਾਇਦ ਲੰਗਰ ਆਏਗਾ। ਮੈਨੂੰ ਦਫ਼ਤਰੋਂ ਫੋਨ ਆਈ ਜਾਂਦੇ ਯਾਰ।
ਇਹ ਨਵਾਂ ਬਣੂਗਾ ਮੈਨੂੰ ਲੱਗਦਾ ਹੁਣ।
ਉਦਾਂ ਨਾ ਦੇਖਿਆ ਜਾਵੇ
ਆ ਸਾਰਾ ਦੇਖੋ ਪੱਟ ਪਟਾਈ ਹੋ ਗਈ ਵਿੱਚੋਂ, ਉੱਪਰੋਂ ਸ਼ੈੱਡ ਸ਼ੁੱਡ ਉਤਾਰਤਾ।
ਹੂੰ
ਜਿਹੜਾ ਉਹ ਗਾਡਰ ਜੇ ਕੱਟਣੇ ਪਏ ਇਹਨਾਂ ਨੂੰ, ਪੱਟਣੇ ਹੋਏ ਇਹਨਾਂ ਨੂੰ ਸਾਨੂੰ ਮੋਟੇ ਮੋਟੇ ਪੁਰਾਣੇ ਲੱਗੇ ਹੋਏ ਆ ਉਹ।
ਉਹ ਪੁਰਾਣੇ ਪੁਰਾਣੇ ਨਾ ਪੁਰਾਣੇ ਟਾਈਮ ਦੇ
ਹੁਣ ਨਹੀਂ ਗੱਲ ਬਣਨੀ। ਬਹੁਤ ਨਜ਼ਾਰੇ ਨੇ ਦੇਖੋ ਵਧੀਆ ਵਧੀਆ ਜਗ੍ਹਾ ਦੇ। ਰਸਤੇ 'ਚ ਦੇਖਣ ਨੂੰ ਬਹੁਤ ਕੁਝ ਹੈ ਇਸ ਤਰ੍ਹਾਂ ਦੇ, ਨਦੀਆਂ, ਨਾਲੇ, ਘਾਟ, ਪਹਾੜੀਆਂ, ਬਹੁਤ ਵਧੀਆ ਹੁੰਦੇ ਆ।
ਕਮਰਾ ਉਹ ਦੇਖੋ ਅੰਕਲ
ਹਾਂਜੀ, ਕੀ ਨਾਮ ਆ ਬੇਟਾ? ਸੰਗਦੀ ਆ।
ਸੰਗਦੀ ਹੈ ਨਾ। ਅਸੀਂ ਜਾਂਦੀ ਸਕੂਲ ਜਾਂਦੀ ਸੀ,
ਸਕੂਲ ਜਾਂਦੇ ਨੇ ਤੁਸੀਂ? ਦੱਸ, ਸਕੂਲ ਜਾਂਦੇ ਨੇ?
ਹੁਣ ਤਾਂ ਛੁੱਟੀਆਂ ਮੌਜਾਂ ਲੱਗੀਆਂ ਹੋਈਆਂ ਹੁਣ ਤਾਂ।
ਸਕੂਲ ਜਾਂਦੇ ਨੇ ਤੁਸੀਂ?
ਦੰਦੀ ਵੱਢ ਅੰਕਲ ਦੇ ਹੱਥ ਤੇ ਦੰਦੀ ਵੱਢ ਦੇ।
ਹੈ ਉਹਨਾਂ ਨੂੰ ਕੋਈ ਟੈਨਸ਼ਨ ਆ ਰਹੀ ਸੀ ਕੰਮ ਵਾਲੀ ਲਾ ਲੈਣ, ਪਰ ਉਹ ਉਹਨੇ ਘਰ ਦਾ ਮਾਹੌਲ ਇਦਾਂ ਦਾ ਬਣਾਇਆ ਨਾ
ਟ੍ਰੇਨ 'ਚ ਬੈਠੇ ਹੋ ਕਦੇ ਪਹਿਲਾਂ? ਟ੍ਰੇਨ 'ਚ ਬੈਠੇ ਹੋ ਕਦੇ ਪਹਿਲਾਂ ਤੁਸੀਂ? ਹੈਂ, ਕਿ ਪਹਿਲੀ ਵਾਰੀ ਬੈਠੇ ਹੋ? ਪਹਿਲਾਂ ਹੀ ਬੈਠੇ ਹੋ?
ਮੈਂ ਸ਼ਾਇਦ ਰੋਟੀਆਂ ਮੈਂ ਉਹਨੂੰ ਇੱਕ ਬਿਮਾਰ ਐਡੀ ਜਿਹੜੀ ਉਹ।
ਦੁਬਾਰਾ।
ਬਾਈ ਮੇਰੇ ਵਰਗਾ।
ਕਿੰਨਾ ਕਿੰਨਾ ਤੇਲ ਖਾ ਜਾਂਦਾ ਸ਼ਿਪ ਇੱਕ?
ਇਹ ਸ਼ਿਪ ਜਿਹੜਾ ਇੱਕ ਦਿਨ ਦੇ ਵਿੱਚ ਅਪਰੋਕਸੀਮੇਟਲੀ ਜਿਹੜਾ ਐਵਰੇਜ ਦੇ ਹਿਸਾਬ ਨਾਲ ਵੀ ਪੰਜਾਹ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਦੇ ਲੀਟਰ ਵਿੱਚ ਵਿੱਚ ਤੇਲ ਖਾਂਦਾ ਇੱਕ ਚੌਵੀ ਘੰਟੇ ਦੇ ਵਿੱਚ।
ਚਾਹ ਪੀ ਲੋ,
ਚੌਵੀ ਘੰਟੇ 'ਚ ਇੱਕ ਸ਼ਿਪ।
ਚੌਵੀ ਘੰਟੇ। ਜਿਹੜੇ ਜਨਰੇਟਰ ਆ, ਜਿਹੜੇ ਆ ਲਾਈਟ ਇਲੈਕਟ੍ਰਿਸਿਟੀ ਪੈਦਾ ਕਰਦੇ ਆ,
ਚਾਹ ਪੀ ਲੋ, ਚਾय।
ਹਾਂਜੀ।
ਇਹ ਇੱਕ ਦਿਨ ਦੇ ਵਿੱਚ ਇੱਕ ਜਨਰੇਟਰ ਗਿਆਰਾਂ ਹਜ਼ਾਰ ਲੀਟਰ ਤੇਲ ਪੀਂਦਾ।
ਓ ਮਾਈ ਗॉड, ਸਾਰੇ ਲਾਈਟ ਜਿਹੜਾ ਪੈਦਾ ਕਰਦੇ ਨਾ ਮੇਰੇ ਇਹਨੂੰ।
ਹਾਂਜੀ
ਉਹਦਾ ਪੈਪ ਪਰ ਮੋਟੀ ਹੋਊ ਉਹਦੀ ਚੰਗੀ।
ਹਾਂਜੀ ਹਾਂਜੀ ਜਿਹਦੇ ਨਾਲ ਲੋਡ ਕਰਦੇ ਆ ਜੀ।
ਡੀਜ਼ਲ ਇੰਜਨ ਡੀਜ਼ਲ ਹੀ ਹੁੰਦੇ ਸਾਰੇ।
ਹਾਂਜੀ, ਇਹ ਅਲੱਗ-ਅਲੱਗ ਤੇਲ ਹੁੰਦਾ, ਇੱਕ ਤਾਂ ਹੈਵੀ ਫਿਊਲ ਆਇਲ ਹੁੰਦਾ, ਲੋ ਸਲਫਰ ਫਿਊਲ ਆਇਲ ਹੁੰਦਾ ਤੇ ਡੀਜ਼ਲ ਆਇਲ ਹੁੰਦਾ ਗਾ।
ਅੱਛਾ
ਹਾਂਜੀ, ਅਲੱਗ-ਅਲੱਗ ਅ, ਮਤਲਬ ਡੈਂਸਿਟੀ ਦੇ ਹਿਸਾਬ ਨਾਲ ਤੇਲ ਹੁੰਦਾ ਗਾ ਤੇ ਅਲੱਗ-ਅਲੱਗ ਕੰਟਰੀਆਂ ਅਲਾਉਡ ਕਰਦੀਆਂ।
ਅੱਛਾ
ਜਿਵੇਂ ਤੁਸੀਂ ਅਮਰੀਕਾ 'ਚ ਚੱਲ ਜਾਓ, ਤੁਸੀਂ high sulphur fuel oil use ਨਹੀਂ ਕਰ ਸਕਦੇ, ਉੱਥੇ ਅਲਾਉਡ ਨਹੀਂ ਹੈਗਾ ਗਾ। ਕਈ ਕੰਟਰੀ ਦੇ ਵਿੱਚ ਹਾਂ, ਪੋਲਿਊਸ਼ਨ ਕਰਕੇ ਉੱਥੇ ਲੋ ਸਲਫਰ ਯੂਜ਼ ਕਰਨਾ।
ਅੱਛਾ, ਉਹ ਕੋਈ ਪੋਲੂਸ਼ਨ ਨਾਲ ਕੋਈ ਰਿਲੇਟਡ ਹੋਣਾ ਕੋਈ ਚੱਕਰ।
ਅੱਛਾ, ਫਿਰ ਕਈ ਤਰ੍ਹਾਂ ਦਾ ਤੇਲ ਰੱਖਣਾ ਪੈਂਦਾ ਜਹਾਜ਼।
ਹਾਂਜੀ, ਤੇ ਅੱਜ ਜਿਹੜੇ ਮਾਡਰਨ ਸ਼ਿਪ ਬਣੇ ਅੱਜ ਕੱਲ੍ਹ, ਸਾਡੀ ਕੰਪਨੀ ਕੋਲੇ ਸਭ ਤੋਂ ਵਰਲਡ ਦੇ ਵਿੱਚ ਸਭ ਤੋਂ ਪਹਿਲਾ ਸ਼ਿਪ ਆ ਜਿਹੜਾ ਐਲ ਪੀ ਜੀ ਨਾਲ ਚੱਲਦਾ। ਜਿਹੜਾ
ਅੱਛਾ,
ਅੱਛਾ, ਹਾਂਜੀ, ਐਲਪੀਜੀ।
ਘਰ 'ਚ ਆਪਾਂ ਗੈਸ ਰੋਟੀ ਬਣਾਉਂਦੇ ਆ, ਉਹਦੇ ਨਾਲ ਜਹਾਜ਼ ਚੱਲਦਾ ਤੇ ਉਹੀ ਅਸੀਂ ਇੱਕ ਕੰਟਰੀ ਤੋਂ ਦੂਜੀ ਕੰਟਰੀ ਲੈ ਕੇ ਜਾਂਦੇ ਆ,
ਉਹਦੇ ਨਾਲ ਚੱਲਦਾ।
ਅੱਛਾ ਅੱਛਾ, ਉਹ ਗੈਸ ਵੀ ਸਪਲਾਈ ਕਰਦੇ ਹੋ ਤੁਸੀਂ ਉਹੀ ਵਾਲੀ ਐਲਪੀਜੀ?
ਅਸੀਂ ਗੈਸ ਸਪਲਾਈ ਕਰਦੇ ਆ। ਹਾਂਜੀ ਹਾਂਜੀ ਜਿਹੜੀ ਆਪਾਂ ਘਰਾਂ 'ਚ ਰੋਟੀਆਂ ਬਣਾਉਂਦੇ ਆ, ਐਲ ਪੀ ਜੀ ਗੈਸ, ਪ੍ਰੋਪੇਨ ਤੇ ਬਿਊਟੇਨ, ਉਹ ਅਸੀਂ
ਜੀ ਜੀ ਜਿਹਦਾ ਜਿਹੜੀਆਂ ਕਾਰਾਂ ਕੂਰਾਂ ਚੱਲਦੀਆਂ ਉਹ ਐਲ ਉਹ ਵੀ ਐਲਪੀਜੀ ਸੀਐਨਜੀ ਹੁੰਦੀ ਗੈਸ?
ਉਹ ਐਨ ਸੀ ਉਹ ਸੀ ਐਨ ਜੀ ਤੇ ਚੱਲਦੀਆਂ।
ਅੱਛਾ, ਉਹ ਸੀਐਨਜੀ ਹੁੰਦੀ ਹੈ।
ਹਾਂਜੀ ਹਾਂਜੀ, ਇਹ ਐਲ ਪੀ ਜੀ।
ਹਾਂਜੀ, ਇਟਾਰਸੀ ਆ ਗਿਆ ਸੀਗਾ ਸਟੇਸ਼ਨ, ਇਟਾਰਸੀ ਜੰਕਸ਼ਨ, ਉਹ ਦੇਖੋ ਪਿੱਛੇ ਲਿਖਿਆ ਸਾਹਮਣੇ। ਤੇ ਆਹ ਭਾਈ ਤੋਂ ਪਹਿਲਾਂ ਇੱਕ ਪਲੇਟ ਰੋਟੀ ਲੈ ਲਈ ਸੀਗੀ, ਪੰਜਾਹ ਰੁਪਏ ਦੀ ਪਲੇਟ ਆ, ਚਾਰ ਰੋਟੀਆਂ ਨਾਲ ਛੋਲੇ ਦੀ ਸਬਜ਼ੀ। ਫਿਰ ਇੱਕ ਪਲੇਟ ਅਸੀਂ ਸਮੋਸਾ ਹੀ ਲਏ, ਦੋ ਸਮੋਸੇ ਵਿੱਚ ਸਬਜ਼ੀ ਆ। ਮੌਸਮ ਦੇਖੋ ਇੱਧਰ ਕਿੰਨਾ ਜ਼ਬਰਦਸਤ ਆ, ਮੀਂਹ ਦੇਖੋ, ਮੀਂਹ ਦੇਖੋ ਕਿੰਨਾ ਜ਼ਬਰਦਸਤ ਪੈ ਰਿਹਾ ਪੂਰੀ ਸਪੀਡ ਨਾਲ, ਹਵਾ ਵੀ ਚੱਲ ਰਹੀ ਆ।
ਕੰਬਲ ਉੱਤੇ ਰੱਖ ਲਵਾਂ।
ਚੁੱਪ ਚੁੱਪ ਬੈਠੇ ਹੋ, ਗੱਲਬਾਤ ਸੁਣਾ ਗਰੀਮਾ।
ਗੱਲ ਇਹਨੂੰ ਆਉਂਦੀ ਨਹੀਂ, ਇਹਨਾਂ ਦਾ ਪਿਓ ਬੋਲਦਾ ਹੁੰਦਾ, ਗੱਲ ਨਹੀਂ ਆਉਂਦੀ ਇਹਨੂੰ। ਪਿਓ ਹੀ ਵਾਹ ਬੋਲਦਾ ਇਹਦਾ।
ਹਾਂ, ਪਾਪਾ ਬੋਲਦੇ ਬਸ ਇਹਦੇ ਇਕੱਲੇ ਸਾਰਾ। ਕਿੱਥੇ ਗਏ ਪਾਪਾ? ਗਰੀਮਾ, ਉਹ ਗਰੀਮਾ, ਪਾਪਾ ਕਿੱਥੇ ਗਏ ਨੇ?
ਹਾਂ, ਮੈਂ ਸੱਸ ਕੋਲੇ ਗਿਆ।
ਹਲਕਾ ਬੁਖਾਰ ਕਿਵੇਂ ਆ? ਠੀਕ ਆ?
ਬੁਖਾਰ ਹੋ ਗਿਆ,
ਦਵਾਈ ਕੰਮ ਕਰ ਗਈ?
ਸੁੱਤੀ ਰਹੀ ਇਹ ਤਾਂ।
ਸੀਟ ਕਿਹੜੀ ਆ ਤੁਹਾਡੀ? ਅੱਛਾ, ਆਹ ਸੀਟ ਆ।
ਬਸ ਬਸ
ਨਾਲ ਦੇ ਸਾਡੇ ਬੰਦੇ ਨੂੰ ਬੁਖਾਰ ਹੋ ਗਿਆ, ਹਲਕਾ ਨੂੰ ਹੁਣੀ ਜਾ ਕੇ ਆਇਆ, ਉਹਦਾ ਪਤਾ ਲੈ ਕੇ ਆਏ ਆ ਅਸੀਂ। ਬੁਖਾਰ ਦੇ ਲੈ ਕਿ ਚੜ ਗਿਆ, ਥਕਾਵਟ ਕਰਕੇ ਹੋ ਗਿਆ ਹੋਊਗਾ।
ਥਕਾਵਟ ਕਰਕੇ ਹੋ ਗਿਆ ਹੁਣ।
ਹੂੰ
ਪਰ ਆਪ ਨੂੰ ਘਰੇ ਜਾ ਕੇ ਹੋਏ ਵੇ।
ਕੁਝ ਨਹੀਂ ਕਹਿ ਸਕਦੇ। ਹਾਂ, ਜਾਂਦੀ ਹੋ ਜੇ ਹੁਣੀ ਹੋ ਜੇ ਅੱਧੇ ਘੰਟੇ ਬਾਅਦ।
ਹਾਂਜੀ, ਕੱਪੜੇ ਘਰੇ ਜਾ ਕੇ ਧੋਣ ਨੂੰ ਬਹੁਤ ਜ਼ਿਆਦਾ ਹੋ ਗਏ। ਉਹ ਟੈਨਸ਼ਨ ਹੋਈ ਪਈ ਹੈ ਮੈਨੂੰ ਹੁਣ ਵੀ ਕੱਪੜੇ ਘਰੇ ਜਾ ਕੇ ਮੈਂ ਧੋਣੇ ਆ। ਇੰਨੇ ਕੱਪੜੇ ਕਰ ਲਏ ਇੱਥੇ, ਦੋ ਦੋ ਸੂਟ ਲਿਆਉਣੇ, ਇੱਥੇ ਧੋੜਿਆ ਕਰਨੇ ਸੀ।
ਸਾਰਿਆਂ ਦੇ ਰੋਜ਼ ਹੀ ਬਦਲਦੇ। ਹੋਰ ਐਂ ਕਰਦੀ ਸੀ ਸੰਗਤ ਇੱਥੇ, ਦੋ ਕੱਪੜੇ ਲਿਆਉਂਦੀ ਸੀ, ਜਿਹੜੇ ਪਾ ਲੈਂਦੇ ਸੀ ਦੂਜੇ ਲਾਹ ਦਿੰਦੇ ਸੀ, ਉਹ ਧੋ ਕੇ ਸੁੱਕਣੇ ਪਾ ਜਾਂਦੇ ਸੀ, ਦੂਜੇ ਦਿਨ ਪਾ ਲੈਂਦੇ ਸੀਗੇ।
ਹੂੰ, ਹੁਣ ਟੈਨਸ਼ਨ ਹੋਈ ਪਈ ਆ ਹੁਣ।
ਅੱਗੇ ਤੋਂ ਐਂ ਕਰੇ, ਨੈਕਸਟ ਟਾਈਮ ਜਾਓ ਤਾਂ ਦੋ ਕੱਪੜੇ ਸਿੰਪਲ ਲਿਆਓ, ਇੱਕ ਧੋ ਲਿਆ ਇੱਕ ਪਾ ਲਿਆ, ਇੱਕ ਧੋ ਲਿਆ ਇੱਕ ਪਾ ਲਿਆ, ਜ਼ਿਆਦਾ ਲਿਆਓ ਹੀ ਨਾ ਦੋ ਤਿੰਨ ਕੱਪੜੇ ਤੋਂ। ਉਹ ਸੰਗਤ ਐਂ ਕਰਦੀ ਸੀ ਉੱਥੇ। ਹਾਂ, ਇਹਨੇ ਇਹ ਕਹਿ ਕੇ ਹਟ ਜਾਈ ਪਹਿਲਾਂ, ਸਹੀ ਗੱਲ ਆ।
ਦੁਬਾਰਾ ਬੋਲੋ, ਦੁਬਾਰਾ ਬੋਲੋ।
ਹਾਂ ਨਾ ਹਾਂ,
ਹੂੰ,
ਮੈਂ ਕਿਹਾ ਇੱਕ ਕੱਪੜੇ।
ਇਹ ਕੱਪੜਾ ਤੇ ਲੇਡੀਜ਼ ਦਾ ਧੋ ਲਿਆ ਇੱਕ ਪਾ ਲਿਆ, ਇੱਕ ਧੋ ਲਿਆ ਪਾ ਲਿਆ।
ਹੂੰ
ਬੰਦੇ ਤਾਂ ਆਈ ਦੋ ਕੱਪੜੇ ਪਾ ਕੇ ਦੇਖੋ।
ਕੀ ਆ ਯਾਰ ਬਹਿ।
ਕਿੰਨੀ ਵਧੀਆ ਹੈ ਨਾ।
ਮਾਈਗ੍ਰੇਸ਼ਨ ਤੋਂ ਫਿਰ ਹਰਿਆਣੇ ਮਿਲੀ ਸੀ ਜ਼ਮੀਨ। ਭੇਵੇ ਭੇਵਾ ਸੁਣਿਆ
ਪਾਣੀ ਕਿੰਨਾ
ਉਹ ਦੇਖੀ ਕਿੰਨੀ ਉਹ ਥੱਲੇ ਲੋਕ ਕਿੰਨੇ,
ਭੇਵੇ?
ਪਾਣੀ ਕਿੰਨਾ ਹੋਣਾ ਜਾ ਰਿਹਾ।
ਉਹ ਮੇਲੇ ਵਾਂਗੂ ਲੱਗਿਆ ਆ,
ਉਹ ਫਿਰ ਜਿਹੜੇ ਮੇਰੇ ਦਾਦਾ ਜੀ।
ਹਾਂਜੀ, ਵਿਆਹ ਗਏ ਉੱਥੇ ਭੇਵੇ ਹਰਿਆਣੇ 'ਚ,
ਪਤਾ ਨੀ ਕੀ ਕਰਦੇ ਫਿਰਦੇ ਥੱਲੇ ਇੰਨੇ ਜਾਣੇ।
ਅੱਛਾ ਇਹਦੇ।
ਸੈਕਿੰਡ ਅਫਸਰ ਦਾ ਵਿਆਹ ਸੀ ਸਾਡੇ ਦਾ।
ਅੱਛਾ, ਤੇ ਉਹ
ਇਹ ਮੈਨੂੰ ਲੱਗਦਾ ਉਹ ਕਰਾਉਂਦੇ ਆ ਇਹ, ਜਾਂ ਡੈਥ ਡੈਥ ਵਗੈਰਾ ਹੋ ਜਾਂਦੀ ਆ ਫਿਰ ਉਹ ਜਿਹੜੇ ਉਹ ਬਾਕੀ ਉਹ ਕਰਾਉਂਦੇ ਹੁੰਦੇ ਨੇ ਸੰਸਕਾਰ ਤੋਂ ਬਾਅਦ, ਪੰਡਤ ਵਗੈਰਾ ਪੂਜਾ ਵਗੈਰਾ ਉਹ ਕਰਦੇ ਆ।
ਦਾਦਾ ਸਾਡਾ ਰੇਲਵੇ 'ਚ ਫਿਰੋਜ਼ਪੁਰ ਸੀ ਫਿਰ। ਦਾਦਾ ਦੋ ਭਰਾ ਸੀ, ਉਹ ਰੇਲਵੇ 'ਚ ਫਿਰੋਜ਼ਪੁਰ ਸੀ ਉਹ, ਤੇ ਉਹ ਉੱਥੇ ਫਿਰ ਰਿਟਾਇਰ ਹੋ ਗਏ, ਉੱਧਰ ਦੇ ਹੋ ਗਏ ਪੱਕੇ।
ਇੱਥੇ ਅਸਥੀਆਂ ਵਗੈਰਾ ਤਾਰਦੇ ਹੋਣਗੇ ਨਾ।
ਤੇ ਡੈਡੀ ਵੀ ਰੇਲਵੇ 'ਚ ਉੱਥੇ ਫਿਰੋਜ਼ਪੁਰ ਹੋ।
ਉਹ ਦੇਖੋ ਵਾਟਰਫਾਲ, ਪਾਣੀ ਦੇ ਝਰਨਾ ਚੱਲ ਰਿਹਾ ਉੱਪਰ ਦੇਖੋ
ਬੰਦ ਕਰ ਲੈ।
ਜੀ। ਚਾਹ ਲੈਣ ਆ ਰਹੇ ਸੀ।
ਪੰਜ ਮਿੰਟ ਹੋ ਗਏ, ਪੰਜ ਮਿੰਟ।
ਚਲੋ ਚਲੋ ਲਓ ਲਓ ਦਵਾ। ਕਿੰਨੇ ਕੱਪ ਲੈਣੇ ਆ?
ਮੈਂ ਤਾਂ ਪੀਣੀ ਨੀ, ਤੁਸੀਂ ਪੀਣੀ? ਦੋ ਕੱਪ ਲੈਣਾ।
ਛੇ ਪੰਜ ਛੇ, ਤੂੰ ਕਿਸੇ ਨੇ ਵੀ ਨਹੀਂ ਪੀਣੀ?
ਮੈਂ ਚਾਰ ਆਪਣੇ ਭਾਈ, ਚਾਰ ਕੱਪ ਚਾਹ, ਚਾਰ ਕੱਪ ਚਾਹ।
ਚਾਰ ਕੱਪ ਚਾਹੀਦੇ, ਚਾਰ।
ਆ ਲੈ, ਭੋਪਾਲ ਜੰਕਸ਼ਨ ਆ ਗਿਆ ਜੀ।
ਚਾਹ ਤਾਂ ਬਣੀ ਬਣੀ ਵੀ ਹੈ।
ਬਸ ਠੀਕ ਆ, ਫਿਰ ਲੈ ਲਓ।
ਤੇ ਬਾਹਰੋਂ ਕੁਛ ਲੈ ਲੈਂਦੇ।
ਹੋਰ ਬਾਹਰੋਂ ਹੋ ਜਾਂਦੇ ਆ।
ਆ ਦੇਖ, ਬਾਹਰੋਂ ਇੰਨੀ ਦੀ ਆ ਜਾਂਦੀ,
ਆ ਬਿਰਿਆਨੀ ਮੰਗਾਈ ਆ ਆਨਲਾਈਨ, ਪਹਿਲਾਂ ਹੀ ਆਰਡਰ ਕਰਨ ਦੇ।
ਬਾਹਰੋਂ ਇੰਨੀ ਇੰਨੀ ਆ ਜਾਂਦੀ ਹੈ।
ਪਤਾ ਨਹੀਂ ਹੁਣ ਕੁਆਂਟੀਟੀ ਜ਼ਿਆਦਾ ਮਿਲਦੀ ਹੈ ਬਾਹਰ ਤਾਂ। ਇਹ ਥੋੜੀ ਜਿਹੀ ਬਸ ਡਿਲੀਵਰੀ ਵਗੈਰਾ ਬਾਹਰੋਂ ਹੋਰ ਤਾਂ ਕਰਕੇ ਮਹਿੰਗੀ ਲਾਉਂਦੇ ਆ ਇਹ। ਡੇਢ ਸੌ ਰੁਪਏ ਪਲੱਸ ਟੈਕਸ। ਆਹ ਦੇ ਕੁਆਂਟੀਟੀ ਕੁਛ ਵੀ ਨਹੀਂ ਹੈਗੀ, ਦੇਖੋ ਬਹੁਤ ਥੋੜੀ ਜਿਹੀ ਹੈ ਇਹ। ਆਹ ਹੱਥ ਤੇ ਵੀ ਨਹੀਂ ਆਉਂਦੀ ਇੱਕ ਪੂਰੇ ਤੇ, ਦੇਖੋ। ਉਹ ਤਾਂ ਵਧੀਆ ਲੱਗਦੀ ਹੈ,
ਹੂੰ
ਟੇਸਟੀ ਖਾਣ ਨੂੰ ਹੈ, ਸਵਾਦ ਆ। ਸਾਢੇ ਅੱਠ ਹੋ ਗਏ, ਗਵਾਲੀਅਰ ਪਹੁੰਚੇ ਹਾਲੇ। ਟ੍ਰੇਨ ਲੇਟ ਬਹੁਤ ਜ਼ਿਆਦਾ ਆ ਨਾ, ਨਹੀਂ ਤਾਂ ਹੁਣ ਨੂੰ ਜਲੰਧਰ ਪਹੁੰਚ ਜਾਣੀ ਸੀ, ਅੰਮ੍ਰਿਤਸਰ ਹੀ ਪਹੁੰਚ ਜਾਣੀ ਸੀ ਆਹ ਟਾਈਮ ਤਾਂ ਗੱਡੀ ਮੈਨੂੰ ਲੱਗਦਾ। ਤੇਰਾਂ ਘੰਟੇ ਵਾਂਗੂ ਲੇਟ ਆ ਇਹ ਗੱਡੀ। ਅੱਠ ਵੱਜ ਗਏ ਸਵੇਰ ਦੇ, ਸਰਹੰਦ ਪਹੁੰਚ ਗਈ ਟ੍ਰੇਨ। ਮੈਂ ਵੀ ਠੀਕ ਆ ਹੁਣ। ਮੈਂ ਵੀ ਬਿਮਾਰ ਹੋ ਗਿਆ ਸੀ ਕੱਲ੍ਹ।
ਹੂੰ
ਕੱਲ੍ਹ ਕੁਝ ਨਹੀਂ ਖਾਧਾ ਹੈਗਾ ਇਹਨੇ ਸਾਰਾ ਦਿਨ,
ਬਿਨਾਂ ਖਾਣ ਪੀਣ ਦੇ ਬਿਮਾਰ ਹੋ ਗਿਆ ਤਾਂ ਜੇ ਜੇ ਬਿਰਿਆਨੀ ਖਾ ਕੇ ਫਿਰ ਤਾਂ ਬਾਹਰ ਸੇ ਬਿਰਿਆਨੀ ਖਾ ਲਈ, ਪਹਿਲੇ ਹੋ ਗਿਆ ਤਾਂ
ਢਿੱਡ ਦੁਖਣ ਲੱਗ ਗਿਆ ਨਾ। ਹੂੰ ਬਿਮਾਰ ਤਾਂ ਪਹਿਲਾਂ ਹੀ ਹੋ ਗਿਆ ਸੀ, ਇਹ ਢਿੱਡ ਦੁਖਦਾ ਸੀ।
ਮੇਰਾ ਸਾਰੇ ਢਿੱਡ ਦੁਖੀ ਗਿਆ, ਹੁਣ ਵੀ ਭਰਿਆ ਪਿਆ
ਹੂੰ ਤੇ ਹਲੇ ਲੱਗੂਗਾ ਟਾਈਮ।
ਗਿਆ।
ਹੂੰ ਸਰਹੰਦ ਪਹੁੰਚਿਆ ਹਲੇ। ਬਾਕੀ ਐਂ ਕੱਲ੍ਹ ਰਾਤ ਸਾਡੀ ਦਿੱਲੀੋਂ ਟ੍ਰੇਨ ਦੇ ਵਿੱਚ ਸੀਟਾਂ ਚੇਂਜ ਹੋਣੀਆਂ ਸੀ, ਕਿਉਂਕਿ ਸਿੱਧੀ ਸਾਨੂੰ ਮਿਲੀ ਨਹੀਂ ਸੀਗੀ। ਪਹਿਲਾਂ ਨਾਂਦੇੜ ਤੋਂ ਦਿੱਲੀ ਤੱਕ ਸੀਗੀਆਂ, ਡੱਬਾ ਸੇਮ ਹੀ ਸੀਗਾ, ਟ੍ਰੇਨ ਵੀ ਸੇਮ ਹੀ ਸੀ, ਫਿਰ ਦਿੱਲੀੋਂ ਚੇਂਜ ਹੋਣੀਆਂ ਸੀਟਾਂ। ਉਹ ਰਾਤ ਉਦੋਂ ਦੋ ਵਜੇ ਹੋਏ ਸੀ ਉਸ ਟਾਈਮ, ਦੋ ਕਾ ਤਿੰਨ ਹਨਾ, ਤਿੰਨ ਵਜੇ ਹੋਏ ਸਵੇਰ ਦੇ, ਤਿੰਨ ਸਾਢੇ ਤਿੰਨ ਸਵੇਰ ਦੇ ਵੱਜੇ ਹੋਏ ਸੀਗੇ।
ਸਾਢੇ ਤਿੰਨ, ਸਾਢੇ ਤਿੰਨ।
ਤੇ ਫਿਰ ਸੀਟਾਂ ਖਾਲੀ ਕਰਾਈਆਂ ਕਿਸੇ ਤੋਂ, ਫਿਰ ਬੈਠੇ, ਮਤਲਬ ਥੋੜ੍ਹਾ ਨੀਂਦ ਖਰਾਬ ਹੋ ਗਈ ਸਾਡੀ ਰਾਤ। ਤੇ ਹੁਣ ਉੱਠਿਆ ਸੀ ਸਵੇਰੇ ਅੱਠ ਵਜੇ ਅੱਜ। ਹਾਂਜੀ, ਸੰਗਤਾਂ ਤਿਆਰ ਬੈਠੀਆਂ ਹੁਣ ਉਤਰਨ ਨੂੰ।
ਹਾਂਜੀ
ਉਹ ਬੱਚੇ ਮੋਬਾਈਲ ਚਲਾਈ ਜਾਂਦੇ ਹਲੇ ਵੀ।
ਦੇਖੋ ਕਿੰਨੇ ਵਜੇ ਪਹੁੰਚਦੀ ਟ੍ਰੇਨ।
ਹੈਂ,
ਹਾਂਜੀ, ਟ੍ਰੇਨ ਕਾਫੀ ਲੇਟ ਹੋ ਗਈ ਹੈ।
ਟ੍ਰੇਨ ਬਹੁਤ ਲੇਟ ਹੋ ਗਈ। ਹਾਂ, ਰੁਕ ਰੁਕ ਕੇ ਆਈ ਨਾ। ਇੱਕ ਤਾਂ ਪਹਿਲੀ ਮੈਂ ਕਹਿੰਦਾ ਪੰਦਰਾਂ ਸੋਲਾਂ ਘੰਟੇ, ਪੰਦਰਾਂ ਘੰਟੇ ਲੇਟ ਹੋ ਗਈ,
ਔਰ ਇੱਥੇ ਆ ਕੇ ਜ਼ਿਆਦਾ ਹੋ ਗਈ ਹੈ। ਦਿੱਲੀ ਤੋਂ ਹੀ ਲੇਟ ਹੋ ਗਈ ਸੀ ਵੈਸੇ,
ਪੰਦਰਾਂ ਘੰਟੇ ਹੋਈ ਹੋ ਗਈ, ਉਹ ਜ਼ਿਆਦਾ ਹੋ ਗਈ ਪੰਦਰਾਂ ਤੋਂ ਵੀ।
ਜ਼ਿਆਦਾ ਹੋ ਗਈ।
ਹਾਂਜੀ, ਪਹੁੰਚ ਗਏ ਅਸੀਂ, ਉਤਰਨ ਲੱਗਿਆ ਗਿਆ ਹੁਣ। ਔਰ ਮੇਰੇ ਮਹਾਂਵੀਰ ਬਲਜਿੰਦਰ ਅੱਗੇ ਜਾ ਰਹੇ ਨੇਗੇ।
ਚਲੋ ਮਾਰੂ ਜੀ ਉੱਤੇ ਬੈਠੋ।
ਹਾਂਜੀ, ਥੱਕ ਗਏ ਜੀ, ਬੁਰੇ ਹਾਲ ਹੋ ਗਏ ਸਾਡੇ। ਯਾ ਵੀਰ ਜੀ ਮਿਲਿਆ ਸਾਨੂੰ, ਬਹੁਤ ਵਧੀਆ ਇੰਟਰਸਟਿੰਗ ਗੱਲਾਂ ਕਰਦੇ ਨਾਲੇ। ਇਹਨਾਂ ਦਾ ਪਿੰਡ ਹੈਗਾ ਜੀ ਮੋਗੇ ਕੋਲ ਦੁਸਾਂਝ, ਤੇ ਜਾ ਕੇ ਆਵਾਂਗੇ, ਜ਼ਰੂਰ ਆਵਾਂਗੇ ਤੁਹਾਡੇ ਕੋਲੇ, ਤੁਸੀਂ ਵੀ ਜ਼ਰੂਰ ਆਉਣਾ। ਠੀਕ ਹੈ ਜੀ, ਵਾਹਿਗੁਰੂ ਜੀ ਕੀ ਫਤਿਹ।